ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੰਬੀਹਾ ਭਾਈ ਦੇ ਵਿੱਚ। ਬੰਬੀਹਾ ਭਾਈ ਪਿੰਡ ਆ ਜ਼ਿਲ੍ਹੇ ਮੋਗੇ ਦਾ, ਮਣਮੱਤਾ ਨਗਰ ਆ। ਬੰਬੀਹੇ ਭਾਈ ਤੋਂ ਜਦੋਂ ਤੁਸੀਂ ਮਿੱਤਰੋ ਬਾਜਾਖਾਨੇ ਵਾਲੀ ਸਾਈਡ ਨੂੰ ਮੁੜ ਕੇ ਇੱਕ ਕੱਟ ਅੱਗੇ ਹੋਰ ਆਊਗਾ, ਉਦੋਂ ਬਾਅਦ ਇੱਕ ਪਈ ਮੁੜੂਗੀ ਬਾਹਰ ਖੇਤਾਂ ਦੇ ਵਿੱਚ ਮਿੱਤਰੋ, ਤੇ ਉਹ ਪਈ ਤੋਂ ਸਿੱਧਾ ਜਦੋਂ ਤੁਸੀਂ ਝਾਤ ਮਾਰੋਗੇ, ਨਵਾਂ ਬਣ ਰਿਹਾ ਜਿਹੜਾ ਹਾਈਵੇ, ਭਾਰਤਮਾਲਾ ਹਾਈਵੇ ਬਣ ਰਿਹਾ, ਉਹ ਹਾਈਵੇ ਵਾਲਾ ਪੁਲ ਮਿਲੂਗਾ ਤੁਹਾਨੂੰ ਮਿੱਤਰੋ। ਉੱਥੋਂ ਦੀ ਨਹੀਂ ਲੰਘਣਾ ਤੁਸੀਂ, ਬਾਹਰ ਨਾਲ ਹੋਰ ਉਸ ਹਾਈਵੇ ਦੇ ਨਾਲ ਹੀ ਬਿਲਕੁਲ ਬਾਈ ਹੁਣਾਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਇੱਕ ਤੁਹਾਡੇ ਫੁੱਲ ਕੰਮ ਦੀ ਗਰਮੀ ਦਾ ਗਹਿਣਾ ਚੀਜ਼ ਵਿਖਾਉਣੀ ਆ ਤੁਹਾਨੂੰ। ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ?
ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਜੀ, ਠੀਕ ਠਾਕ।
ਨਾਮ ਦੱਸ ਦਈਏ ਵੀਰੇ ਕਿਹੜਾ ਦੀ?
ਖੁਸ਼ਪ੍ਰੀਤ ਸਿੰਘ ਹੈ ਜੀ।
ਖੁਸ਼ਪ੍ਰੀਤ ਸਿੰਘ ਹੈ ਨਾ।
ਹਾਂਜੀ।
ਅੱਛਾ ਖੁਸ਼ ਵੀਰੇ, ਜਿਹੜਾ ਘਰ ਆਪਣਾ ਇਹ ਕਿਹੜੇ ਪਾਸੇ ਆ ਗਿਆ ਵੱਡੇ ਬਾਈ?
ਇਹ ਆਪਣਾ ਵਾਂਦਰ ਰੋਡ ਤੋਂ ਪਈ ਮੁੜਦੀ ਹੈ ਚੜ੍ਹਦੇ ਵਾਲੇ ਪਾਸੇ ਨੂੰ।
ਵਾਂਦਰ ਰੋਡ ਤੋਂ ਹੈ।
ਹਾਂ, ਵਾਂਦਰ ਰੋਡ, ਬਾਜਾਖਾਨਾ ਵਾਂਦਰ ਰੋਡ ਤੋਂ।
ਠੀਕ ਹੈ ਵੀਰੇ, ਠੀਕ ਹੈ। ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਸੂਈ ਦੀ?
ਹਾਂਜੀ। ਇਹ ਤੀਜੇ ਸੂਏ ਲਈ ਗੱਭਣ ਆ ਬਾਈ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਦੇ 8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂ,
ਕਿੰਨਾ ਦੁੱਧ ਦੇ ਦਿੰਦੀ ਹੈ ਵੀਰੇ?
ਇਹਦੇ ਨੇ 17-18 ਲੀਟਰ ਦੁੱਧ ਦਿੱਤਾ ਦੂਜੇ ਸੂਏ।
ਚੰਗਾ ਫੈਟ ਵੀ ਚੰਗੀ ਦਿੱਤੀ ਹੋਣੀ।
ਫੈਟ ਵੀ ਚੰਗੀ ਆਉਂਦੀ ਵੀਰੇ।
ਕਿੰਨੀ ਕੁ ਸਿੱਧੀ?
ਬਾਕੀ ਸੀਲ ਠੰਡੀ ਬਹੁਤ ਆ ਵੀਰੇ।
ਠੀਕ ਹੈ, ਕਿ ਕਿੰਨੀ ਦੇ ਗਈ ਸੀ ਫੈਂਟ ਵੀਰੇ?
ਫੈਟ ਦੇ ਮੰਨ ਲਓ 5 ਦੇ ਆਸ-ਪਾਸ ਜੇ ਆਉਂਦੀ ਹੈ।
ਵੀ ਮੰਨ ਲਾ ਕਹਿਣ ਤੋਂ ਬਾਅਦ 50 ਦੇ 45 50 ਦੇ ਆਸੇ ਪਾਸੇ ਦੁੱਧ ਲਾਈ ਜਾਂਦੀ ਆ।
ਹਾਂ ਹਾਂ ਵੀਰੇ, ਹਾਂ ਹਾਂ ਹਾਂ।
ਠੀਕ ਆ ਵੀਰੇ। ਅੱਛਾ, ਚੋਣ ਨੂੰ ਠੰਡੀ ਸੀਲ ਹੈ।
ਚੋਣ ਨੂੰ ਠੰਡੀ ਸੀਲ ਆ ਵੀਰੇ।
ਸੂਆ ਕਿੰਨਵਾਂ ਸੂਣਾ ਬ੍ਰਦਰ ਇਹਨੇ?
ਤੀਜਾ ਸੂਣਾ ਵੀਰੇ।
ਤੀਜਾ ਸੂਆ ਸੂਣਾ ਵੀਰੇ।
ਹਾਂਜੀ,
ਅੱਛਾ, ਜੇ ਚੋਣ ਚਾਣ ਚੰਗਾ ਲੱਗਾ ਵੀਰੇ?
ਜਮਾ ਬਿਲਕੁਲ ਓਕੇ ਆ ਜੀ।
ਅੱਛਾ ਵੀਰੇ, ਕੀ ਰੇਟ ਰਹੂਗਾ ਵੱਡੇ ਭਾਈ ਇਹਦਾ ਦੇਣ ਲੈਣ ਵਾਲਾ?
ਇਹਦਾ ਦੇਣ ਲੈਣ ਵਾਲਾ 65,000 ਰੁਪਈਆ ਮੁੱਲ।
ਇਹਦੇ ਵਿੱਚੋਂ ਮਾਣ ਤਾਂ ਥੋੜਾ ਬਹੁਤਾ?
ਥੋੜਾ ਬਹੁਤਾ ਮਾਨਤਾਨ ਹੋਊਗਾ, ਬਾਕੀ ਦੇਣ ਲੈਣ ਵਾਲਾ ਰੇਟ ਹੈ। ਮੰਗਣ ਨੂੰ ਜਿੰਨਾ ਮਰਜ਼ੀ 70 ਮੰਗ ਲਓ, 75 ਮੰਗ ਲਓ।
ਠੀਕ ਹੈ ਵੀਰੇ, ਕੱਢੀਏ ਬਾਹਰ ਨੂੰ ਤੋਰੀ ਭਰਾ ਨੂੰ ਖੋਲੀ ਮੜਾ।
ਹਾਂ ਜੀ, ਖੋਲੀ ਗੋਬਿੰਦ,
ਲੈ ਵੀ ਮਿੱਤਰੋ, ਸੂਆ ਤੀਜਾ ਨਾ ਵੀਰੇ?
ਗੋਬਿੰਦ।
ਨਾ ਵੀਰੇ, ਤੀਜਾ ਸੂਆ ਹੀ ਸੂਣਾ ਨੇ?
ਤੀਜਾ ਤੀਜਾ ਜੀ।
ਤੀਜਾ ਸੂਆ ਸੂਣਾ ਮਿੱਤਰੋ ਇਹਨੇ ਕਰਮ ਵਾਲੀ ਨੇ। ਲੈ ਵੀ ਮਿੱਤਰੋ, ਤੀਜਾ ਸੂਆ ਸੂਣਾ ਵਾ, 17-18 ਕਿਲੋ ਦੁੱਧ ਦੀ ਮਾਲਕਣ, ਕ੍ਰਾਸ ਬਰੀਡ ਦੇ ਵਿੱਚ ਗਰਮੀ ਦਾ ਗਹਿਣਾ ਚੀਜ਼ ਮਿੱਤਰੋ। ਲੇਵੇ ਭਾਂਡੇ ਵੱਲੋਂ ਅਡਰ ਦੀ ਕੁਆਲਿਟੀ ਉਹਨਾਂ ਵੇਖੋ ਤੁਸੀਂ, ਬਾਕਮਾਲ ਚੀਜ਼ ਆ। ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਲੈ ਮਿੱਤਰੋ, ਵੇਖ ਸਕਦੇ ਹੋ ਇਹ ਕੁਆਲਿਟੀ ਗਾਂ ਨੂੰ ਥਣ ਤੁਹਾਨੂੰ ਬਹੁਤ ਦੂਰਾ ਲੱਗਾ ਹੋਇਆ, ਲੇਵਾ ਭਾਂਡਾ ਜ਼ਬਰਦਸਤ ਕੁਆਲਿਟੀ, ਸਰੀਰਕ ਵਾਲੇ ਪੱਖ ਤੋਂ ਲਿਆ ਮੋੜਦਾ, ਬਹੁਤ ਮਜ਼ਬੂਤ ਆ, ਹੱਡਾਂ ਪੈਰਾਂ ਦੀ ਗਾਂ ਖੁੱਲੀ ਡੁੱਲੀ ਆ ਮਿੱਤਰੋ। ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਤੇ ਖਾਸ ਆ, ਰੰਗ ਬਹੁਤ ਚੰਗਾ ਵਾ। ਵੱਡੀ ਗੱਲ ਇਹ ਆ ਵੀ ਪੰਜਾਬ ਵਾਲੀਆਂ ਜਰਸੀਆਂ ਦੇ ਨਾਲ ਇਹ ਖਹਿਣ ਵਾਲੀ ਚੀਜ਼ ਆ। ਬੱਚੇ ਤੁਸੀਂ ਇਹਦੇ ਤੋਂ ਜਰਸੀ ਨਸਲ ਦੇ ਟੌਪ ਕਲਾਸ ਲੈ ਸਕਦੇ ਆ ਮਿੱਤਰੋ। ਇਹੋ ਜਿਹਾ ਸੁਭਾਅ ਆ ਇਹਦਾ, ਸੰਗਲ ਰੱਖ ਕੇ ਜਿੱਥੇ ਮਰਜ਼ੀ ਲਈ ਫਿਰਿਓ। ਥਣ ਵੇਖੋ ਲੱਗਾ ਤੁਸੀਂ ਕਿੰਨਾ ਚੰਗਾ, ਮੈਂ ਜ਼ੂਮਿੰਗ ਤੇ ਨਹੀਂ ਵਿਖਾ ਰਿਹਾ, ਕਲੀਅਰ ਥਣ ਤੁਹਾਨੂੰ ਵਿਖਾ ਰਿਹਾ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ ਥਣ ਦਾ ਕਿੰਨੇ ਚੰਗਾ ਥਣ ਦਾ ਸਾਈਜ਼ ਆ। ਲਿਆ ਵੀਰੇ, ਮੋੜ ਲਿਆ ਬਈ ਇਹਨੂੰ। ਆਹ ਵੇਖ ਲਓ ਮਿੱਤਰੋ, ਇਹਦਾ ਸ਼ਾਂਤ ਸੁਭਾਅ, ਇਹਦੀ ਕੁਆਲਿਟੀ, ਇਹਦਾ ਸਭ ਕੁਝ ਗਵਾਹੀ ਭਰਦਾ ਕੋਈ ਚੰਗੇ ਘਰਾਣੇ ਦੀ ਗਾਂ ਵਾ ਮਿੱਤਰੋ, ਦੇਖ ਸਕਦੇ ਹੋ।
ਚੱਲ।
ਲੈ ਮਿੱਤਰੋ, ਅਡਰ ਦੀ ਕੁਆਲਿਟੀ ਇੱਕ ਵਾਰੀ ਹੁਣ ਤੁਹਾਨੂੰ ਨਜ਼ਦੀਕ ਤੋਂ ਮੈਂ ਫਿਰ ਵਿਖਾਉਣ ਲੱਗਾ ਵਾਂ, ਤਾਂ ਕਿ ਤੁਹਾਨੂੰ ਸਭ ਕੁਝ ਇਹਦਾ ਕਲੀਅਰ ਪਤਾ ਲੱਗ ਜੇ। ਤੁਰਦੀ ਤਰਦੀ ਐਨ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। 17-18 ਕਿੱਲੋ ਦੀ ਮਾਲਕਣ ਗਾਂ। ਮਿੱਤਰੋ, ਜੇ ਘਰੇ ਰੱਖਣ ਨੂੰ ਚੀਜ਼ ਲੈਣੀ ਆ, ਘਰੇ ਗਰਮੀ ਤੋਂ ਬਚਾਅ ਲਈ ਚੀਜ਼ ਲੈਣੀ ਆ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਨੂੰ ਅਪਣਾਓ। ਹਾਂ, ਮਾੜੀ ਨਹੀਂ ਮੈਂ HF breed ਨੂੰ ਵੀ ਕਹਿੰਦਾ, ਪਰ ਮੈਂ ਇਹ ਚੀਜ਼ ਜ਼ਰੂਰ ਕਹਿਣਾ ਵੀ ਜਿਹੜਾ ਬੰਦਾ ਪਹਿਲੀ ਵਾਰੀ ਫਾਰਮ ਦੇ ਕਿੱਤੇ ਦੇ ਵਿੱਚ ਆਉਂਦਾ, ਉਹ ਇੱਕ ਵਾਰੀ ਅੰਗ ਇਹੋ ਜਿਹੇ ਅਪਣਾ ਲਓ ਤਾਂ ਕਿ ਤੁਹਾਨੂੰ ਬਿਮਾਰੀ ਤੋਂ ਵੀ ਬਚਾਅ ਰਵੇ ਤੇ ਤੁਹਾਡਾ ਕੁਆਲਿਟੀ ਤੋਂ ਵੀ ਬਚਾਅ ਰਵੇ। 65,000 ਰੁਪਈਆ ਇਹਦੀ ਕੀਮਤ ਆ। ਗੱਲਬਾਤ ਲਈ ਨੰਬਰ ਆਪਾਂ ਬਾਈ ਦਾ ਨੋਟ ਕਰ ਲੈਂਦੇ ਆ। ਵੀਰੇ, ਨੰਬਰ ਦੱਸਿਓ ਆਪਣਾ ਵੱਡੇ ਬਾਈ।
ਨੰਬਰ ਵੀਰੇ 97795 29461।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
97795 29461।
ਜੀ, ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਗੱਲ ਤੇ ਬਾਤ। ਅਗਲੀ ਕਾਰਵਾਈ ਨੰਬਰ ਸਕਰੀਨ ਤੇ ਆ, ਪਿੰਡ ਬਬੀਹਾ ਭਾਈ ਦਾ, ਜ਼ਿਲ੍ਹਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਯਾਦ ਰੱਖਿਓ ਨੋਟੀਫਿਕੇਸ਼ਨ ਕਿਹੜਾ।